ਅੱਜ ਅਸੀਂ ਇਹਨਾਂ ਸਵਾਸਾਂ ਨੂੰ ਗਵਾ ਰਹੇ ਹਾਂ। ਜਿਸ ਦਿਨ ਸਾਡਾ ਕੋਈ ਪਿਆਰਾ, ਕੋਈ ਸਾਡਾ ਪੁੱਤਰ, ਕੋਈ ਸਾਡੀ ਧੀ, ਕੋਈ ਸਾਡੀ ਮਾਂ, ਕੋਈ ਪਿਤਾ, ਕੋਈ ਰਿਸ਼ਤੇਦਾਰ, ਸਕੇ ਸੰਬੰਧੀ ਹਸਪੀਟਲ ਦੇ ਵਿੱਚ ਦਾਖਲ ਹੁੰਦਾ ਨਾ, ਉਸ ਸਮੇਂ ਡਾਕਟਰ ਕਹਿ ਦਿੰਦਾ ਵੀ ਭਾਈ ਇਹਦੇ ਕੋਲੇ ਸਮਾਂ ਥੋੜਾ, ਸਵਾਸ ਥੋੜੇ ਰਹਿ ਗਏ ਨੇ, ਇਹਦੇ ਕੋਲੇ ਸਮਾਂ ਥੋੜਾ ਰਹਿ ਗਿਆ, ਸਵਾਸ ਖਤਮ ਹੋ ਰਹੇ ਨੇ। ਉਦੋਂ ਫਿਰ ਮਾਇਆ ਧਾਰੀ ਲੋਕ ਡਾਕਟਰ ਕੋਲ ਜਾਂਦੇ ਨੇ, ਮਾਇਆ ਵਿਖਾਉਂਦੇ ਨੇ ਡਾਕਟਰ ਨੂੰ, ਮਾਇਆ ਨਾਲ ਭਰਿਆ ਹੋਇਆ ਬੈਗ ਦਿਖਾਉਂਦੇ ਨੇ ਡਾਕਟਰ ਨੂੰ ਵੀ ਇਹਨੂੰ ਮਰਨ ਨਹੀਂ ਦੇਣਾ, ਇਹਦੇ ਵਿੱਚ ਸਵਾਸ ਪਾ ਦੇ, ਪੈਸੇ ਲੈ, ਮਾਇਆ ਲੈ ਜਿੰਨੀ ਚਾਹੀਦੀ ਹੈ। ਉੱਥੇ ਡਾਕਟਰ ਹੱਥ ਖੜੇ ਕਰ ਜਾਂਦਾ, ਉਹ ਭਾਈ ਜੇ ਮਾਇਆ ਦੇ ਨਾਲ ਸਵਾਸ ਮਿਲਦੇ ਹੁੰਦੇ ਫਿਰ ਇੱਥੇ ਸੰਸਾਰ ਦੇ ਵਿੱਚ ਬਹੁਤ ਧੀਂਗ ਤੋਂ ਧੀਂਗ, ਧਨਾੜ ਤੋਂ ਧਨਾੜ ਦੁਨੀਆ ਪਈ ਆ, ਫਿਰ ਤਾਂ ਮਰਨ ਹੀ ਨਾ ਦੇਣ, ਕਿਉਂਕਿ ਵਿਧੀ ਵਿਧਾਨ ਹੈ। ਮਹਾਰਾਜ ਕਹਿੰਦੇ ਭਾਈ ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ।
ਕਰਤਾਰ।
ਇਹ ਲੇਖ ਨਹੀਂ ਮਿਟਦੇ, ਇਹ ਸਵਾਸ ਕਿਤੇ ਐਵੇਂ ਨੇ? ਪਰ ਜਿਹੜੇ ਸਵਾਸ ਨੂੰ ਅੱਜ ਗਵਾ ਰਹੇ।